ਭਾਸ਼ਾ ਸਿੱਖਿਆ। ਭਾਸ਼ਾ ਸਿੱਖਿਆ ਦੀਆਂ ਕੁਝ ਬੁਨਿਆਦੀ ਧਾਰਨਾਵਾਂ ਹਨ ਕਿ ਭਾਸ਼ਾ ਮਨੁੱਖ ਗ੍ਰਹਿਣ ਕਿਵੇਂ ਕਰਦਾ ਹੈ। ਸਭ ਤੋਂ ਪਹਿਲੀ ਗੱਲ ਹੈ ਅਨੁਕਰਨ ਸਿਧਾਂਤ, ਜਿਸ ਨੂੰ ਨਕਲ ਕਰਨ ਦਾ ਸਿਧਾਂਤ ਵੀ ਕਿਹਾ ਜਾਂਦਾ ਹੈ। ਇਸ ਸਿਧਾਂਤ ਵਿੱਚ ਪਾਵਲੋਵ, ਸਕਿਨਰ, ਟੋਲਮੈਨ ਅਤੇ ਥੋਰਨਡਾਈਕ ਨੇ ਕੰਮ ਕੀਤਾ। ਅਗਲਾ ਉਭਾਰਵਾਦ ਜਾਂ ਨਿਕਾਸਵਾਦ, ਜਿਹਦੇ ਵਿੱਚ ਨੋਮ ਚਮਸਕੀ ਅਤੇ ਜੀਨ ਪਿਆਜ਼ੇ ਦਾ ਨਾਮ ਆਉਂਦਾ ਹੈ। ਅਗਲਾ ਜੀ ਅਨੁਭਵਵਾਦ, ਜਿਹਦੇ ਵਿੱਚ ਗੱਲ ਆਉਂਦੀ ਹੈ ਗਿਆਨ ਇੰਦਰੀਆਂ ਦੁਆਰਾ ਸਿੱਖਣ ਦੀ। ਜਿਹੜਾ ਅਨੁਕਰਨ ਸਿਧਾਂਤ ਹੈ, ਉਹ ਕਹਿੰਦਾ ਵੀ ਜਿਹੜਾ ਮਨੁੱਖ ਹੈ ਉਹ ਆਪਣੀ ਨਕਲ ਕਰਨ ਦੀ ਪ੍ਰਵਿਰਤੀ ਦੁਆਰਾ ਸਿੱਖਦਾ ਹੈ, ਦੂਜਿਆਂ ਨੂੰ ਦੇਖ ਕੇ ਨਕਲ ਕਰਦਾ ਹੈ ਤਾਂ ਸਿੱਖਦਾ ਹੈ। ਉਭਾਰਵਾਦ ਦੇ ਵਿੱਚ ਜਾਂ ਨਿਕਾਸਵਾਦ ਦੇ ਵਿੱਚ ਨੋਮ ਚੋਮਸਕੀ ਨੇ ਗਿਆਨਾਤਮਕ ਮੋਡਿਊਲ ਦੀ ਗੱਲ ਕੀਤੀ ਹੈ। ਗਿਆਨਾਤਮਕ ਮੋਡਿਊਲ ਕਹਿ ਲਓ ਜਾਂ ਭਾਸ਼ਾਈ ਯੋਗਤਾ ਦੀ ਗੱਲ ਕਹਿ ਲਓ, ਉਹ ਮਨੁੱਖ ਦੇ ਅੰਦਰ ਹੁੰਦੀ ਹੈ। ਇਸੇ ਕਰਕੇ ਹੀ ਉਹ ਪਸ਼ੂ ਜਗਤ।